ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਾਂ ਰਿਸ਼ਪਾਲ ਸਿੰਘ। ਬਠਿੰਡਾ ਦੇ ਐਸਐਸਪੀ ਦੀਪਕ ਪਾਰਕ ਵੱਲੋਂ ਇੱਕ ਡ੍ਰੀਮ ਪ੍ਰੋਜੈਕਟ ਲੈ ਕੇ ਆਂਦਾ। ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ, ਜਿਹੜਾ ਕੈਮਰੇ ਲੈ ਕੇ ਆਂਦੇ ਗਏ, ਜਿਹੜੇ ਪੋਰਟੇਬਲ ਕੈਮਰੇ ਨੇ, ਜਿਹੜੇ ਪੁਲਿਸ ਨਾਕਿਆਂ ਤੇ ਵੀ ਲਾਏ ਜਾਣਗੇ, ਸ਼ਰਾਰਤੀ ਅਨਸਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਾਂ ਆਪਾਂ ਕਹਿ ਦਈਏ ਸੁਰੱਖਿਆ ਦੀ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਲੋਕ ਸਭਾ ਚੋਣਾਂ ਸਿਰ ਤੇ ਹਨ, ਜਿਸ ਨੂੰ ਲੈ ਕੇ ਬਠਿੰਡਾ ਦੇ ਐਸਐਸਪੀ ਦੀਪਕ ਪਾਰਕ ਵੱਲੋਂ ਇਹ ਡ੍ਰੀਮ ਪ੍ਰੋਜੈਕਟ ਦੇ ਤੌਰ ਤੇ ਚਲਾਇਆ ਰਿਹਾ ਹੈ। ਫਿਲਹਾਲ ਹਜੇ ਇੱਕ ਕੈਮਰਾ ਹੀ ਚਲਾਇਆ, ਉਸ ਤੋਂ ਅੱਗੇ ਆਉਣ ਵਾਲੇ ਦਿਨਾਂ 'ਚ ਹੋਰ ਕੈਮਰੇ ਲਾਏ ਜਾਣਗੇ। ਉਹਨਾਂ ਨੇ ਕਿਹਾ ਕਿ ਇਸ ਦੇ ਵਿੱਚ 12 ਘੰਟੇ ਦਾ ਜਿਹੜਾ, 12 ਤੋਂ 18 ਘੰਟੇ ਦਾ ਜਿਹੜਾ ਬੈਕਅਪ ਆ ਇਸ ਵਿੱਚ, ਤੇ ਜਿਹੜਾ ਸੋਲਰ ਨਾਲ ਇਹ ਚੱਲੇਗਾ, ਕਿਉਂਕਿ ਪਹਿਲਾਂ ਜਿਹੜੇ ਕੈਮਰੇ ਸਨ ਉਹਨਾਂ 'ਚ ਤਾਰਾਂ ਨਾਲ ਚੱਲਦੇ ਸਨ, ਪਰ ਹੁਣ ਜਿਹੜੇ ਕੈਮਰੇ ਆ ਇਹ ਸੋਲਰ ਨਾਲ ਚੱਲਣਗੇ ਤੇ 12 ਤੋਂ 18 ਘੰਟੇ ਦਾ ਜਿਹੜਾ ਇਹਦਾ 'ਚ ਬੈਟਰੀ ਬੈਕਅਪ ਆ। ਤੇ ਇਸ ਨੂੰ ਇੱਕ ਆਦਮੀ ਜਿੱਥੇ ਵੀ ਮਰਜ਼ੀ ਕਿਤੇ ਦੂਸਰੀ ਜਗ੍ਹਾ ਲੈ ਕੇ ਜਾਣਾ, ਇਸ ਨੂੰ ਲਿਜਾਇਆ ਜਾ ਸਕਦਾ ਹੈ। ਤੋਂ ਦੂਸਰੀ ਗੱਲ ਇਹ ਆ ਵੀ ਜਿਹੜੇ ਇਹ ਕੈਮਰੇ ਦੇ ਨਾਲ ਜਿਹੜੇ ਉੱਚ ਅਧਿਕਾਰੀਆਂ ਦੇ ਮੋਬਾਈਲਾਂ ਦੇ ਨਾਲ ਅਟੈਚ ਨੇ ਤੇ ਕੋਈ ਵੀ ਜਿਹੜੀ ਘਟਨਾ ਵਾ ਉਸ ਨੂੰ ਉਹ ਲਾਈਵ ਆਪਣੇ ਕੈਮਰਿਆਂ 'ਚ ਦੇਖ ਸਕਦੇ ਨੇ ਤੇ ਜਿਹੜੀ ਫੇਸ ਗੱਲ ਹੈ, ਇਹਦੀ ਆਵਾਜ਼ ਆ, ਉਹ ਵੀ ਸੁਣ ਸਕਦੇ ਨੇ। ਜਿੱਥੇ ਸ਼ਰਾਰਤੀ ਅਨਸਰਾਂ ਨੂੰ ਪਕੜ ਬਣੀ ਰਹੇਗੀ, ਉੱਥੇ ਹੀ ਜਿਹੜੇ ਆਪਣੇ ਪੁਲਿਸ ਮੁਲਾਜ਼ਮ ਆ ਉਹਨਾਂ ਨੂੰ ਵੀ ਨਿਯਮਾਂ ਦੇ ਤਹਿਤ ਰਹਿਣਾ ਪਏਗਾ, ਕਿਉਂਕਿ ਕੋਈ ਵੀ ਘਟਨਾ ਜੇ ਹੋਵੇਗੀ ਜਾਂ ਕਿਸੇ ਨਾਲ ਬਦਸਲੂਕੀ ਹੋਵੇਗੀ ਜਾਂ ਕੋਈ ਗਲਤ ਬੋਲੇਗਾ ਤਾਂ ਉਹ ਅਧਿਕਾਰੀਆਂ ਨੂੰ ਉਸ ਦੀ ਜਾਣਕਾਰੀ ਮਿਲ ਜਾਵੇਗੀ। ਐਸਐਸਪੀ ਬਠਿੰਡਾ ਦਾ ਇਸ ਮਾਮਲੇ ਵਿੱਚ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਜੀ ਸਾਡੀ ਪੰਜਾਬ ਪੁਲਿਸ ਨੂੰ ਜਿਹੜਾ ਕਿ ਡੀਜੀਪੀ ਸਾਹਿਬ ਵੱਲੋਂ, ਸਾਡੇ ਏਡੀਜੀਪੀ ਸਾਹਿਬ ਵੱਲੋਂ ਮਾਡਰਨਾਈਜ਼ ਕਰਨ ਦੀ ਇੱਕ ਮੁਹਿੰਮ ਹਰ ਸਮੇਂ ਚੱਲਦੀ ਰਹਿੰਦੀ ਹੈ। ਉਹਦੇ ਵਿੱਚ ਇੱਕ ਨਵਾਂ ਉਪਰਾਲਾ ਅਸੀਂ ਕੀਤਾ ਹੈ। ਪੁਲਿਸ ਦੀ ਡਿਊਟੀ ਵੱਖ-ਵੱਖ ਥਾਵਾਂ ਤੇ ਲੱਗਦੀ ਹੈ। ਕੋਈ ਧਰਨਾ ਪ੍ਰਦਰਸ਼ਨ ਹੁੰਦਾ ਹੈ, ਕੋਈ ਸ਼ਿਫਟਿੰਗ ਨਾਕਾਬੰਦੀ ਹੁੰਦੀ ਹੈ, ਕੋਈ ਵੀਵੀਆਈਪੀ ਰੈਲੀ ਹੁੰਦੀ, ਹਰ ਜਗ੍ਹਾ ਜਾਣਾ ਪੈਂਦਾ ਹੈ। ਤੇ ਜੇ ਕੋਈ ਕੈਮਰਾ ਗੱਡੀ ਤੇ ਮਾਊਂਟ ਕਰੀਏ ਤਾਂ ਗੱਡੀ ਹਰ ਜਗ੍ਹਾ ਖੜੀ ਨਹੀਂ ਹੋ ਸਕਦੀ ਤੇ ਨਾਲ ਕੈਮਰੇ ਦੇ ਨਾਲ ਗੱਡੀ ਵੀ ਬੰਨ੍ਹੀ ਜਾਂਦੀ ਹੈ। ਤੇ ਅਸੀਂ ਫਿਰ ਇੱਕ ਪੋਰਟੇਬਲ ਅੱਜ ਇੱਕ ਨਵਾਂ ਕੈਮਰਾ ਲੈ ਕੇ ਆਏ ਹਾਂ। ਦੂਜਾ ਜਿਹੜਾ ਕੈਮਰਾ ਹੁੰਦਾ, ਉਹਨੂੰ ਕੋਈ ਬਿਜਲੀ ਪਾਵਰ ਸੋਰਸ ਦੇਣਾ ਪੈਂਦਾ ਸੀਗਾ ਤੇ ਉਹ ਤੋਂ ਵੀ ਰਹਿਤ ਹੈਗਾ ਇਹ। ਇਹ ਸੋਲਰ ਪਾਵਰਡ ਹੈਗਾ, 18 ਘੰਟੇ ਦੀ ਬੈਟਰੀ ਲਾਈਫ ਹੈ ਤੇ ਇਹਨੂੰ ਅਸੀਂ ਸਟੈਂਡ ਤੇ ਮਾਊਂਟ ਕਰਤਾ, ਪੋਰਟੇਬਲ ਹੈ। ਹੁਣ ਜਿੱਥੇ ਮੁਲਾਜ਼ਮ ਸਾਡਾ ਨਾਕਾ ਲਗਾਏਗਾ, ਸ਼ਿਫਟਿੰਗ ਨਾਕਾਬੰਦੀ ਹੈ, ਕੋਈ ਰੈਲੀ ਹੈ, ਇਲੈਕਸ਼ਨ ਦੇ ਦੌਰਾਨ ਜਿਹੜੇ ਨਾਕਾਬੰਦੀ ਚੱਲਦੀ ਹੈ, ਕ੍ਰਿਟੀਕਲ ਪੋਲਿੰਗ ਬੂਥ ਹੈਗੇ, ਵਲਨਰੇਬਲ ਏਰੀਆ ਹੈ, ਹਰ ਥਾਂ ਤੇ ਕੈਮਰਾ ਲਗਾਇਆ ਜਾ ਸਕਦਾ ਹੈ। ਇਹਦੇ ਵਿੱਚ ਡਿਊਅਲ ਕੈਮਰਾ ਹੈਗਾ, ਇੱਕ ਫਿਕਸ ਹੈ, ਇੱਕ PTZ camera ਹੈ, ਜਿਹੜਾ 180 ਡਿਗਰੀ ਘੁੰਮ ਸਕਦਾ ਹੈ। ਇਹਦੀ ਖਾਸ ਬਾਤ ਇਹ ਹੈ ਕਿ 4G connectivity ਹੈ, ਵਾਇਰਲੈਸ ਹੈਗਾ। ਇਹਦੀ ਫੁਟੇਜ ਹੁਣ ਸਾਡੇ ਕੰਟਰੋਲ ਰੂਮ ਤੇ ਲਾਈਵ ਵੀ ਚੱਲ ਰਹੀ ਹੈ ਤੇ ਅਫਸਰ ਆਪਣੇ ਮੋਬਾਈਲ ਤੇ ਵੀ ਦੇਖ ਸਕਦਾ ਹੈ, ਨਾਲੇ PTZ ਨੂੰ 180 ਡਿਗਰੀ ਰੋਟੇਟ ਕਰਕੇ ਮੁਲਾਜ਼ਮ ਤੇ ਨਿਗਾਹ ਰੱਖ ਸਕਦਾ ਹੈ।
ਦੂਜਾ ਇਹਦੇ ਵਿੱਚ ਅਗਲੀ ਗੱਲ ਇਹ ਹੈ ਕਿ ਇਹਦੇ ਵਿੱਚ ਆਡੀਓ ਵੀ ਚੱਲਦੀ ਨਾਲ ਨਾਲ, ਤੇ ਮੁਲਾਜ਼ਮ ਕਿਹਦੇ ਨਾਲ ਕੀ ਗੱਲਬਾਤ ਕਰ ਰਿਹਾ ਹੈ, ਉਹ ਵੀ ਸਾਨੂੰ ਸੁਣਾਈ ਦਿੰਦੀ ਹੈ। ਇਹਦਾ ਸਾਡੇ ਮੁਲਾਜ਼ਮਾਂ ਨੂੰ ਵੀ ਫਾਇਦਾ ਹੈ, ਕਿਉਂਕਿ ਇੱਕ ਤਾਂ ਕੋਈ ਕਿਸੇ ਤਰੀਕੇ ਦਾ ਉਹ ਨਹੀਂ ਕਹਿ ਸਕਦਾ ਕਿ ਮੇਰੀ ਚੈਕਿੰਗ ਇਸ ਤਰੀਕੇ ਨਾਲ ਹੋਈ, ਕਿਉਂ ਨਹੀਂ ਹੋਈ। ਦੂਜਾ ਪਬਲਿਕ ਨੂੰ ਵੀ ਫਾਇਦਾ ਹੈ, ਕਿਉਂਕਿ ਜੋ ਵੀ ਚੀਜ਼ ਹੋ ਰਹੀ ਹੈ, ਉਹ ਕੈਮਰੇ ਦੀ ਨਿਗਰਾਨੀ ਹੇਠ ਹੋ ਰਹੀ ਹੈ ਤੇ 24 ਘੰਟੇ ਅਸੀਂ ਉਹਦੀ ਮੋਨੀਟਰਿੰਗ ਕਰ ਰਹੇ ਹਾਂ। ਤੇ ਅੱਜ ਇਹ ਪਾਇਲਟ ਪ੍ਰੋਜੈਕਟ ਅਸੀਂ ਇੱਥੋਂ ਸ਼ੁਰੂ ਕੀਤਾ ਹੈ, ਇੱਕ ਨਵਾਂ ਉਪਰਾਲਾ ਹੈ। ਇਹਨੂੰ ਅਸੀਂ ਆਪਣੇ ਜ਼ਿਲ੍ਹੇ 'ਚ ਹੋਰ ਸੰਖਿਆ 'ਚ ਵਧਾਵਾਂਗੇ। ਇਹਦੇ ਵਿੱਚ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਦਾ ਵੀ ਸਾਨੂੰ ਐਨਕਰੇਜਮੈਂਟ ਹੈ, ਉਹਨਾਂ ਦਾ ਵੀ ਉਹ ਹੈਗਾ, ਉਹ ਕਹਿੰਦੇ ਜੀ ਇਹਨੂੰ ਅਸੀਂ ਰੈਪਲੀਕੇਟ ਕਰਾਂਗੇ। ਤੋਂ ਡੀਸੀ ਤੇ ਅਸੀਂ ਮਿਲ ਕੇ ਇਹਨੂੰ ਪੂਰੇ ਆਪਣੇ ਜ਼ਿਲ੍ਹੇ ਦੇ ਵਿੱਚ ਚੋਣਾਂ ਵੇਲੇ ਇੱਕ ਤਿਆਰ ਕਰਕੇ ਤੇ ਚੋਣਾਂ ਤੋਂ ਬਾਅਦ ਵੀ ਇਹਨੂੰ ਵਰਤਾਂਗੇ।
ਬਠਿੰਡੇ ਵਿੱਚ ਕਿੰਨੇ ਕੁ ਕੈਮਰੇ ਲਾਏ ਗਏ?
ਅੱਜ ਇਹ ਪਾਇਲਟ ਸ਼ੁਰੂ ਕੀਤਾ, ਹੋਰ ਕੈਮਰੇ ਸਾਡੇ ਬਣ ਰਹੇ ਹੈ। ਜਿਹੜਾ ਪਹਿਲਾਂ ਇਹ 3 ਦਿਨ ਅਸੀਂ ਚਲਾ ਕੇ ਦੇਖਿਆ ਪ੍ਰੋਜੈਕਟ, ਅਸੀਂ ਪਹਿਲਾਂ ਇਹਦੀ ਰਾਤ ਦੀ ਬੈਟਰੀ ਚੈੱਕ ਕੀਤੀ ਕਿ ਦਿਨੇ ਚਾਰਜ ਹੋ ਕੇ ਰਾਤ ਭਰ ਚੱਲਦਾ ਹੈ ਕਿ ਨਹੀਂ, ਰਾਤ ਭਰ ਇਹਨੇ ਕੰਮ ਕੀਤਾ। ਹੁਣ ਇਹ ਪਾਇਲਟ ਸਕਸੈਸਫੁਲ ਹੈ, ਇਹਨੂੰ ਅਸੀਂ ਹੋਰ ਰੈਪਲੀਕੇਟ ਕਰਨ ਲੱਗੇ ਹਾਂ।
ਸਰ, ਕਿੰਨੇ ਕੈਮਰੇ ਲੱਗ ਸਕਦੇ? ਅਨਸਰ ਹੈਗਾ, ਉਹਨਾਂ ਵਾਸਤੇ ਕਿੰਨਾ ਕੁ ਫਾਇਦੇਮੰਦ ਹੋਣਾ?
ਇਹ ਤਾਂ ਹਰੇਕ ਲਈ ਫਾਇਦਾ ਹੈ। ਦੇਖੋ, ਪੁਲਿਸ ਲਈ ਵੀ ਫਾਇਦਾ ਹੈ, ਪਬਲਿਕ ਲਈ ਫਾਇਦਾ ਹੈ, ਸ਼ਰਾਰਤੀ ਅਨਸਰ ਲਈ ਤਾਂ ਨੁਕਸਾਨ ਹੈਗਾ ਸਗੋਂ ਕਿ ਉਹ ਤੇ ਨਿਗਰਾਨੀ ਬਣੀ।
ਸਰ, ਪੰਜਾਬ 'ਚ ਕੋਈ ਇਸ ਤਰ੍ਹਾਂ ਦੇ ਪਹਿਲਾਂ ਕਿਤੇ ਲੱਗੇ ਕਿਸੇ ਜ਼ਿਲ੍ਹੇ 'ਚ?
ਪਹਿਲਾਂ ਮਾਨਸੇ ਜਦੋਂ ਪਿਛਲੇ ਇਲੈਕਸ਼ਨ ਸੀਗੇ, ਉਦੋਂ ਅਸੀਂ ਮਾਨਸਾ ਦੇ ਵਿੱਚ ਇਸ ਤਰੀਕੇ ਦੇ ਪੋਰਟੇਬਲ ਕੈਮਰਾਜ਼ ਬਣਾਏ ਸੀਗੇ, ਲੇਕਿਨ ਉਹਦੇ ਵਿੱਚ ਇਹ ਸੀਗਾ ਕਿ ਉਹਦੇ ਵਿੱਚ ਤਾਰ ਹੁੰਦੀ ਸੀ, ਉਹਨੂੰ ਅਸੀਂ ਕਨੈਕਟ ਕਰਦੇ ਸੀਗੇ। ਹੁਣ ਟੈਕਨੋਲੋਜੀ ਐਡਵਾਂਸ ਹੋ ਗਈ ਹੈ, ਇਹ ਸੋਲਰ ਸਾਨੂੰ ਮਿਲ ਗਿਆ ਤੇ ਇਹ ਜਿਹੜਾ ਸਟੈਂਡ ਹੈਗਾ, ਇਹ ਵੀ ਅਸੀਂ ਕਾਫੀ ਠੋਸ ਕਰਤਾ ਤਾਂ ਕਿ ਇਹਨੂੰ ਕਿਤੇ ਵੀ ਲਗਾਉਣਾ ਲਾਣਾ ਬਹੁਤ ਈਜ਼ੀ ਹੈ।
ਮੈਂ ਕਹਿ ਸਕਦੇ ਆ ਵੀ ਪੰਜਾਬ 'ਚ ਇਸ ਤਰ੍ਹਾਂ ਦੇ ਪਹਿਲਾਂ ਨਹੀਂ ਲੱਗੇ ਕਦੇ?
ਇਹ ਮੇਰੇ ਖਿਆਲ ਤਾਂ ਇਹ ਪਹਿਲਾ ਉਪਰਾਲਾ ਅਸੀਂ ਕੀਤਾ ਇਸ ਤਰੀਕੇ ਦਾ, ਬਾਕੀ ਤੁਸੀਂ ਚੈੱਕ ਵੀ ਕਰ ਸਕਦੇ।
ਸਰ, ਵੀਡੀਓ ਸਿਰਫ ਕਿ ਆਡੀਓ ਵੀ ਹੈਗੀ ਹੈ?
ਆਡੀਓ ਵੀਡੀਓ ਸਾਰਾ ਕੁਝ ਹੈ ਜੀ। ਇਹਦੇ ਵਿੱਚ ਵੀ 7 ਦਿਨ ਸਟੋਰ ਹੋ ਜਾਂਦੀ ਹੈ, 7 ਤੋਂ 10 ਦਿਨ ਸਟੋਰੇਜ ਹੋ ਜਾਂਦੀ ਹੈ, 12 ਤੋਂ 15 ਘੰਟੇ ਦੀ ਬੈਟਰੀ ਹੈ ਰਾਤ ਦੀ, ਤੇ ਅਭੀ ਹੁਣ ਇਸ ਵੇਲੇ ਜਿਹੜੀ ਹੈ ਲਾਈਵ ਚੱਲ ਰਹੀ ਹੈ।
ਐਕਸੈਸ ਸਾਰਾ ਹੋਊਗਾ ਤੁਹਾਡੇ ਕੋਲ?
ਐਕਸੈਸ ਸਾਡੇ ਮੋਬਾਈਲ ਤੇ ਵੀ ਚੱਲ ਰਹੀ ਹੈ ਤੇ ਕੰਟਰੋਲ ਰੂਮ ਤੇ ਵੀ ਲਾਈਵ ਚੱਲ ਰਹੀ ਹੈ।
ਜਿਵੇਂ ਹਾਈ ਸਪੀਡ ਵਹੀਕਲ ਜਾਂਦੇ, ਉਹਦਾ ਨੰਬਰ ਵੀ ਨੋਟ ਹੋ ਜਾਂਦਾ ਤੇ?
ਉਹ ਤਾਂ ANPR ਕੈਮਰੇ ਹੁੰਦੇ, that is a separate technology, ਲੇਕਿਨ ਉਹ ਭਵਿੱਖ ਦੇ ਵਿੱਚ ਉਹ ਵੀ ਕਰਾਂਗੇ।